ਜ਼ੀਰਕਪੁਰ ਵਿਖੇ ਅਕਾਲੀ ਦਲ ਦੇ ਸਾਬਕਾ ਵਿਧਾਇਕ ਐਨਕੇ ਸ਼ਰਮਾ ਨੇ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਪਰਵਿੰਦਰ ਸਿੰਘ ਭੱਟੀ ਨੂੰ ਦਿੱਤਾ ਮੰਗ ਪੱਤਰ। ਸੋ ਇਸ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਨਗਰ ਕੌਂਸਲ ਜ਼ੀਰਕਪੁਰ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਐਨਕੇ ਸ਼ਰਮਾ ਨੇ ਸ਼ਹਿਰ ਦੇ ਰੁਕੇ ਹੋਏ ਵਿਕਾਸ ਕਾਰਜਾਂ ਦੇ ਸਬੰਧ ਦੇ ਵਿੱਚ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਨੂੰ ਮੰਗ ਪੱਤਰ ਦਿੱਤਾ ਹੈ। ਇਸ ਬਾਬਤ ਉਹਨਾਂ ਨੇ ਹੋਰ ਕੀ ਕੁਝ ਕਿਹਾ, ਉਹ ਤੁਹਾਨੂੰ ਸਾਰੀ ਗੱਲਬਾਤ ਦੱਸਦੇ ਹਾਂ।
ਤੁਸੀਂ ਦੇਖੋ ਵੀ ਪਿਛਲੇ 9 ਸਾਲਾਂ 'ਚ ਜੀਰਕਪੁਰ ਦੇ ਲੋਕਾਂ ਨੂੰ ਬਹੁਤ ਬੁਰੀ ਤਰ੍ਹਾਂ ਲੁੱਟਿਆ ਜਾ ਰਿਹਾ ਹੈਗਾ ਔਰ ਡਿਵੈਲਪਮੈਂਟ ਦੇ ਨਾਂ ਤੇ ਜ਼ੀਰੋ ਹੈਗੀ ਆ। ਸੜਕਾਂ ਟੁੱਟੀਆਂ ਪਈਆਂ, ਨਾ ਕੋਈ ਪਾਰਕ ਬਣਿਆ, ਨਾ ਸਟੇਡੀਅਮ ਬਣਿਆ, ਨਾ ਸਕੂਲ ਬਣਿਆ, ਨਾ ਕਾਲਜ ਬਣਿਆ, ਨਾ ਹਸਪੀਟਲ ਬਣਿਆ। ਜੋ ਡਿਵੈਲਪਮੈਂਟ ਹੋਈ, ਚਾਹੇ ਉਹ ਸੀਵਰੇਜ ਪਈ, water supply, street light, road, park, stadium, ਸਾਰਾ ਕੁਝ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਬਣੇ। ਔਰ ਉਸ ਟਾਈਮ ਡਿਵੈਲਪਮੈਂਟ ਚਾਰਜਿਸ 33 ਰੁਪਏ ਤੋਂ ਲੈ ਕੇ ਸਿਰਫ 500 ਰੁਪਏ ਦੇ ਵਿੱਚ ਸੀਗੇ ਕਮਰਸ਼ੀਅਲ ਵੀ। ਅੱਜ ਇਹਨਾਂ ਨੇ ਡਿਵੈਲਪਮੈਂਟ ਚਾਰਜਿਸ ਵਧਾ ਕੇ ਜਿਹੜਾ ਰੈਜ਼ੀਡੈਂਸ਼ੀਅਲ ਬੰਦਾ, ਗਰੀਬ ਪਰਿਵਾਰ ਆ, 2200 ਰੁਪਏ ਰੈਜ਼ੀਡੈਂਸ਼ੀਅਲ ਦਾ ਰੇਟ ਹੋ ਗਿਆ ਤਕਰੀਬਨ, ਔਰ 10,000 ਰੁਪਏ ਕਮਰਸ਼ੀਅਲ ਦਾ ਰੇਟ ਜਿਹੜਾ ਇਹ ਸਰਕਾਰ ਨੇ ਕਰ ਲਿਆ। ਤੇ ਪ੍ਰਾਪਰਟੀ ਟੈਕਸ ਆ ਜਿਹੜਾ ਦੁੱਗਣਾ ਹੋ ਗਿਆ, ਜਿਹੜਾ ਸਾਡੀ ਸਰਕਾਰ 'ਚ ਜੇ 5 ਰੁਪਏ ਦਾ, ਤਾਂ ਅੱਜ ਤਕਰੀਬਨ 9-10 ਰੁਪਏ ਸਕੁਏਅਰ ਫੁੱਟ ਜਿਹੜਾ ਪ੍ਰਾਪਰਟੀ ਟੈਕਸ ਲਿਆ ਜਾ ਰਿਹਾ। ਔਰ ਜੀਰਕਪੁਰ ਦੇ ਲੋਕਾਂ ਨੂੰ ਇੱਕ ਵੀ ਫੈਸਿਲਿਟੀ ਨਹੀਂ ਦੇਈ ਜਾ ਰਹੀ। ਜੀਰਕਪੁਰ ਦਾ ਪੈਸਾ ਪੈਨਸ਼ਨ ਕੰਟਰੀਬਿਊਸ਼ਨ ਦੇ ਨਾਂ ਤੇ ਦੂਸਰੀਆਂ ਕਮੇਟੀਆਂ ਨੂੰ ਸ਼ਿਫਟ ਜਿਹੜਾ ਕਰਿਆ ਜਾ ਰਿਹਾ। ਔਰ ਸਭ ਤੋਂ ਵੱਡੀ ਗੱਲ ਵੀ ਆਮ ਆਦਮੀ ਪਾਰਟੀ ਤੇ ਜਿਹੜੀ ਕਾਂਗਰਸ ਦਾ ਇੱਥੇ ਕਾਉਂਸਲਰ ਆ, ਇਹ ਜੀਰਕਪੁਰ ਮਿਊਨਿਸਪੈਲਿਟੀ ਦੇ ਇਤਿਹਾਸ 'ਚ ਪਹਿਲੀ ਵਾਰੀ ਆ, ਮੇਰਾ ਖਿਆਲ 18 ਮਹੀਨੇ ਤੋਂ ਕੋਈ ਮੀਟਿੰਗ ਹੀ ਨਹੀਂ ਹੋਈ। ਇਲੈਕਟਿਡ ਕਾਉਂਸਲਰ ਜਿਹੜੇ ਆ, ਮਾਰੇ ਮਾਰੇ ਘੁੰਮ ਰਹੇ, ਉਹਦੀ ਸੁਣਨ ਵਾਲਾ ਕੋਈ ਨਹੀਂ। ਅਸੀਂ ਈਓ ਸਾਹਿਬ ਨੂੰ ਰਿਪਰੈਜ਼ੈਂਟੇਸ਼ਨ ਦਈ ਆ ਕਿ ਇਮੀਡੀਏਟਲੀ ਜਿਹੜੀ ਮੀਟਿੰਗ ਕਾਲ ਕਰੋ, ਇਹਦੇ ਤੇ ਡਿਸਕਸ਼ਨ ਹੋਏ ਵੀ ਜਿਹੜੇ ਪੈਸੇ ਤੁਸੀਂ ਲੈ ਰਹੇ ਆ, ਉਹ ਕਿੱਥੇ ਖਰਚ ਕਰ ਰਹੇ ਆ ਤੇ ਕਿੱਥੇ ਹੋਣੇ ਚਾਹੀਦੇ, ਔਰ ਇੰਨਾ ਜਿਹੜੇ ਰੇਟ ਵਧੇ ਆ, ਇਹਨਾਂ ਨੂੰ ਇਮੀਡੀਏਟਲੀ ਘਟਾ ਕੇ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਤੇ ਜਿਹੜੇ ਰੇਟ ਸੀਗੇ, ਉੱਥੇ ਹੀ ਲੈ ਕੇ ਆਓ, ਨਹੀਂ ਤਾਂ ਸ਼੍ਰੋਮਣੀ ਅਕਾਲੀ ਦਲ ਇਸ ਨੂੰ ਲੈ ਕੇ ਸੰਘਰਸ਼ ਕਰੂਗਾ। ਅਸੀਂ ਧਰਨੇ ਵੀ ਲਾਵਾਂਗੇ, ਕੋਰਟ 'ਚ ਵੀ ਜਾਵਾਂਗੇ। ਬੁਰੀ ਤਰ੍ਹਾਂ ਜੀਰਕਪੁਰ ਦੇ ਲੋਕਾਂ ਨੂੰ ਲੁੱਟਿਆ ਜਾ ਰਿਹਾ, ਡਿਵੈਲਪਮੈਂਟ ਦੇ ਨਾਂ ਤੇ ਕੋਈ ਜ਼ੀਰੋ ਨਹੀਂ। ਦੂਸਰਾ, ਜਿਸ ਤਰ੍ਹਾਂ ਬਲਾਕ ਸੰਮਤੀਆਂ 'ਚ ਹੋਇਆ, ਇਹ ਇਲੈਕਸ਼ਨ ਵੀ ਇਹ ਸਰਕਾਰ ਧੱਕੇ ਨਾਲ ਲੁੱਟਣਾ ਚਾਹ ਰਹੀ ਹੈ। ਬਲਾਕ ਸੰਮਤੀਆਂ 'ਚ ਇਹਨਾਂ ਨੇ ਜ਼ੋਨਿੰਗ ਕਰੀ, ਵਾਰਡਬੰਦੀ ਕਰੀ, ਕਿਸੇ ਬੰਦੇ ਨੂੰ ਨਹੀਂ ਦਿਖਾਇਆ, ਅਖੀਰਲੇ ਦਿਨ ਪਤਾ ਲੱਗਿਆ। ਅੱਜ ਤੁਸੀਂ ਦੇਖੋ, ਸਵੇਰੇ ਮੈਂ ਲਾਲੜੂ ਗਿਆ, ਇਹਨਾਂ ਨੇ ਅਖਬਾਰ 'ਚ ਦੇ ਦਿਆ ਵੀ 7 ਦਿਨਾਂ ਦੇ ਅੰਦਰ ਅੰਦਰ ਆਬਜੈਕਸ਼ਨ ਦਿਓ। ਆਬਜੈਕਸ਼ਨ ਕਾਹਦੇ ਤੇ ਦਿਓ? ਨਾ ਤਾਂ ਨਕਸ਼ਾ ਡਿਸਪਲੇ ਕਰਿਆ ਉੱਥੇ, ਨਾ ਉੱਥੇ ਨੋਟੀਫਿਕੇਸ਼ਨ ਡਿਸਪਲੇ ਕਰੀ, ਨਾ ਕਿਸੇ ਨੂੰ ਜਾਣਕਾਰੀ ਦੇਈ ਜਾ ਰਹੀ ਆ। ਸਾਰੇ ਦਫ਼ਤਰ 'ਚ ਘੁੰਮ ਕੇ ਚਲੇ ਆਇਆ ਅਫਸਰ। ਉੱਥੇ ਇੱਕ ਇੰਸਪੈਕਟਰ ਲਖਵੀਰ ਸਿੰਘ ਮਿਲਿਆ ਮੈਨੂੰ, ਇੱਕ ਕਲਰਕ ਮਿਲਿਆ, ਬਾਕੀ ਸਟਾਫ ਦਾ ਕੋਈ ਮੈਂਬਰ ਨਹੀਂ ਤਾਂ ਉੱਥੇ। ਅਜੇ ਤੱਕ ਨਕਸ਼ਾ ਡਿਸਪਲੇ ਨਹੀਂ ਕਰਿਆ। ਇਹ ਫਾਈਨਲ ਨੋਟੀਫਿਕੇਸ਼ਨ 26 ਤਰੀਕ ਨੂੰ ਕਰਨ ਜਾ ਰਹੇ ਆ, ਸੋ ਉਸ ਨੂੰ ਅਸੀਂ ਹਾਈ ਕੋਰਟ ਦੇ ਅੰਦਰ ਚੈਲੰਜ ਕਰ ਰਹੇ ਹਾਂ। ਫਿਰ ਮੈਂ ਡੇਰਾਬੱਸੀ ਗਿਆ, ਉੱਥੇ ਵੀ ਅਜੇ ਤੱਕ ਨਕਸ਼ਾ ਜਿਹੜਾ ਕੋਈ ਡਿਸਪਲੇ ਨਹੀਂ ਹੋਇਆ। ਡਿਵੈਲਪਮੈਂਟ ਚਾਰਜਿਸ ਦੀ ਗੱਲ ਕਰਨੀ ਤੇ ਵੀ 10,000 ਕਰਤੇ ਤੁਸੀਂ, 5000 ਕਰਦੇ, ਲੋਕਾਂ ਦੇ ਮਸਲੇ ਆ। ਤੁਸੀਂ ਦੇਖੋ, ਨਾ ਉੱਥੇ ਈਓ ਤਾਂ, ਨਾ ਜੇਈ ਤਾਂ, ਨਾ ਐਮਈ ਤਾਂ, ਨਾ ਕੋਈ ਸੁਪਰਡੈਂਟ ਤਾਂ, ਕੋਈ ਬੰਦਾ ਸੁਣਨ ਵਾਲਾ ਨਹੀਂ। ਅੱਧਾ ਘੰਟਾ ਮੈਂ ਦਫ਼ਤਰ 'ਚ ਬੈਠ ਕੇ ਚਲਿਆ। ਹੁਣ ਮੈਂ ਈਓ ਸਾਹਿਬ ਜੀਰਕਪੁਰ, ਚਲੋ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਪਹਿਲਾ ਅਫਸਰ ਆ ਜਿਹੜਾ, ਤੁਸੀਂ ਦੇਖੋ ਪਹਿਲਾਂ ਬੀਡੀਓ ਦਫ਼ਤਰ 'ਚ ਇਹੀ ਹਾਲਤ ਆ। ਈਓ ਸਾਹਿਬ ਮਿਲੇ ਆ ਭੱਟੀ ਸਾਹਿਬ, ਇਹਨਾਂ ਨੂੰ ਅਸੀਂ ਰਿਪਰੈਜ਼ੈਂਟੇਸ਼ਨ ਦਈ ਆ ਵੀ ਜਿਹੜੇ ਜੀਰਕਪੁਰ ਦੇ ਲੋਕਾਂ ਨੂੰ ਬਹੁਤ ਬੁਰੀ ਤਰ੍ਹਾਂ ਲੁੱਟਿਆ ਜਾ ਰਿਹਾ। ਪ੍ਰਾਪਰਟੀ ਟੈਕਸ ਵਧਾ ਦਿਆ, ਐਕਸਟਰਨਲ ਡਿਵੈਲਪਮੈਂਟ ਚਾਰਜਿਸ ਵਧਾ ਦੇ, ਪੰਜ ਪੰਜ ਗੁਣਾ ਜਿਹੜੇ ਵਧਾ ਦੇ। ਤੁਸੀਂ ਦੇਖੋ ਵੀ ਇੱਕ ਗਰੀਬ ਆਦਮੀ ਜਿਹੜਾ 125 ਗਜ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਰੈਜ਼ੀਡੈਂਸ ਦਾ ਕੋਈ ਪੈਸਾ ਨਹੀਂ ਲੱਗਦਾ ਤਾ, ਇਹਨਾਂ ਨੇ 2200 ਰੁਪਏ ਕਰ ਦੇ, ਮਤਲਬ 2.25 ਲੱਖ ਰੁਪਏ ਜਮ੍ਹਾਂ ਕਰਾਊਗਾ ਇੱਕ ਗਰੀਬ ਆਦਮੀ ਤਾਂ ਉਹਦਾ ਨਕਸ਼ਾ ਪਾਸ ਹੋਊਗਾ। ਜੇ ਕਿਸੇ ਦਾ 500 ਗਜ ਦਾ ਪਲਾਟ ਆ ਤਾਂ 10 ਲੱਖ ਰੁਪਏ। ਮਤਲਬ ਜ਼ਮੀਨ ਦੀ ਕੀਮਤ ਡਿਵੈਲਪਮੈਂਟ ਚਾਰਜ ਦੇ ਰੂਪ ਚ ਵਸੂਲੀ ਜਾ ਰਹੀ ਆ। ਡਿਵੈਲਪਮੈਂਟ ਹੋ ਕਿੱਥੇ ਰਹੀ ਆ, ਇਹ ਜੀਰਕਪੁਰ ਦੇ ਲੋਕਾਂ ਨੂੰ ਪਤਾ ਨਹੀਂ। ਸੋ ਮੈਂ ਈਓ ਸਾਹਿਬ ਨੂੰ ਹੁਣੇ ਰਿਪਰੈਜ਼ੈਂਟੇਸ਼ਨ ਦੇ ਕੇ ਆਇਆ ਕਿ ਇਮੀਡੀਏਟਲੀ ਕੌਂਸਲ ਦੀ ਮੀਟਿੰਗ ਕਾਲ ਕਰੀ ਜਾਏ ਔਰ ਉਹਦੇ ਤੇ ਬਕਾਇਦਾ ਡਿਵੈਲਪਮੈਂਟ ਚਾਰਜ ਤੇ ਡਿਸਕਸ਼ਨ ਹੋਏ, ਵਾਰਡਬੰਦੀ ਤੇ ਡਿਸਕਸ਼ਨ ਹੋਏ। ਸੋ ਇਹ ਸਾਰੇ ਮਸਲੇ ਜਿਹੜੇ ਜੀਰਕਪੁਰ ਦੇ ਡਿਵੈਲਪਮੈਂਟ ਦੇ ਆ, ਉਹਨਾਂ ਤੇ ਡਿਸਕਸ਼ਨ ਹੋਏ। ਅੱਠ ਐਮਸੀ ਆ ਸ਼੍ਰੋਮਣੀ ਅਕਾਲੀ ਦਲ ਦੇ। ਹੈਰਾਨੀ ਦੀ ਗੱਲ ਇਹ ਆ ਵੀ ਵਾਰਡਬੰਦੀ ਹੋ ਰਹੀ ਆ, ਕਾਨੂੰਨ ਦੇ ਹਿਸਾਬ ਨਾਲ ਦੋ ਕਾਉਂਸਲਰ ਸਾਡੇ ਜਿਹੜੇ ਅਪੁਆਇੰਟ ਕਰਨੇ ਚਾਹੀਦੇ ਤੇ ਇੱਕ ਵੀ ਨਹੀਂ ਲਿਆ, ਉਹ ਵੀ ਕਾਨੂੰਨ ਦੀ ਉਲੰਘਣਾ। ਸੈਕਸ਼ਨ 10 'ਚ ਘੱਟ ਤੋਂ ਘੱਟ 10 ਦਿਨਾਂ ਦੇ ਆਬਜੈਕਸ਼ਨ ਹੋਣੇ ਚਾਹੀਦੇ ਆ। ਇਹਨਾਂ ਨੇ 7 ਦਿਨ ਦਾ ਟਾਈਮ ਲਾਲੜੂ 'ਚ ਦਿਆ ਔਰ 7 ਦਿਨਾਂ 'ਚ ਵੀ ਬੋਰਡ ਤੇ ਡਿਸਪਲੇ ਨਹੀਂ ਕਰਿਆ। ਮੈਂ ਸੈਕਟਰੀ ਸਾਹਿਬ ਨੂੰ ਵੀ ਫੋਨ ਕਰਿਆ, ਡਾਇਰੈਕਟਰ ਸਾਹਿਬ ਨੂੰ ਵੀ ਕਰਿਆ। ਸੋ ਹੁਣ ਮੈਨੂੰ ਪਤਾ ਲੱਗਿਆ ਸ਼ਾਇਦ ਲਾਲੜੂ 'ਚ ਨਕਸ਼ਾ ਲਾਉਣ ਲੱਗ ਰਹੇ ਆ। ਸੋ ਸ਼੍ਰੋਮਣੀ ਅਕਾਲੀ ਦਲ ਨੇ ਇਸ ਸ਼ਹਿਰ ਨੂੰ ਬਿਲਟ ਕਰਿਆ।
ਹਰ ਡਿਵੈਲਪਮੈਂਟ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਹੋਈ ਆ। 9 ਸਾਲਾਂ 'ਚ ਇਹ ਸਰਕਾਰ ਨੇ ਸ਼ਹਿਰ ਨੂੰ ਬਰਬਾਦ ਕਰ ਦਿਆ। ਸੋ ਉਸ ਨੂੰ ਬਰਬਾਦ ਕਰਨ ਵਾਸਤੇ ਦੁਬਾਰਾ ਫਿਰ ਜੀਰਕਪੁਰ, ਡੇਰਾਬੱਸੀ, ਲਾਲੜੂ ਦੇ ਰੈਜ਼ੀਡੈਂਟ ਚਾਹ ਰਹੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਦੁਬਾਰਾ ਕੌਂਸਲਾਂ ਬਣਨ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਏ, ਤਾਂ ਕਿ ਯੋਜਨਾਬੱਧ ਢੰਗ ਨਾਲ ਇਸ ਸ਼ਹਿਰ ਦੀ ਡਿਵੈਲਪਮੈਂਟ ਹੋ ਸਕੇ।